ਸਿੱਧੂ ਮੂਸੇਵਾਲਾ ਦੇ ਘਰ ਮੁੜ ਖੁਸ਼ੀਆਂ ਪਰਤੀਆਂ ਨੇ। ਮਾਤਾ ਚਰਨ ਕੌਰ ਨੇ ਪੁੱਤ ਨੂੰ ਜਨਮ ਦਿੱਤਾ ਹੈ। ਪਿਤਾ ਬਲਕੌਰ ਸਿੰਘ ਹੋਰਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਕੇ ਆਪਣੀ ਖੁਸ਼ੀ ਜਿਹੜੀ ਹੈ ਜ਼ਾਹਿਰ ਕੀਤੀ ਹੈ। ਸਾਡੇ ਨਾਲ ਫੋਨ ਲਾਈਨ ਤੇ Karamjit Anmol ਜੁੜੇ ਨੇ, ਗੱਲਬਾਤ ਕਰਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਰ ਪਾਸੇ ਹੁਣ ਇਹ ਚਰਚਾ ਹੋ ਰਹੀ ਹੈ ਖੁਸ਼ਖਬਰੀ ਦੀ। ਪਿਤਾ ਬਲਕੌਰ ਸਿੰਘ ਹੋਰਾਂ ਨੇ ਤਸਵੀਰ ਸਾਂਝੀ ਕੀਤੀ ਹੈ ਪੁੱਤ ਦੇ ਨਾਲ ਤੇ ਚਰਚਾ ਇਹ ਹੋ ਰਹੀ ਹੈ ਕਿ ਮੁੜ ਛੋਟਾ ਸਿੱਧੂ ਮੂਸੇਵਾਲਾ ਆ ਗਿਆ ਹੈ।
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਸਿੱਧੂ ਪਰਿਵਾਰ ਨੂੰ ਲੱਖ ਲੱਖ ਮੁਬਾਰਕਾਂ ਔਰ ਦੂਜਾ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬੱਚਾ ਤੰਦਰੁਸਤ ਰਵੇ, ਹਮੇਸ਼ਾ ਘਰ ਦੇ ਵਿੱਚ ਖੁਸ਼ੀਆਂ ਰਹਿਣ।
ਜੀ।
ਬੜੇ ਸੰਤਾਪ ਭੋਗਣ ਤੋਂ ਬਾਅਦ ਉਸ ਪਰਿਵਾਰ ਦੇ ਵਿੱਚ ਇੰਨੀ ਵਧੀਆ ਖੁਸ਼ੀ ਆਈ ਹੈ। ਪਰਮਾਤਮਾ ਪੂਰੇ ਪਰਿਵਾਰ ਨੂੰ ਖੁਸ਼ ਰੱਖੇ ਔਰ ਹਮੇਸ਼ਾ ਇਹ ਬੱਚਾ ਵੱਡਾ ਹੋ ਕੇ ਜਿਵੇਂ ਇਹਦੇ ਵੱਡੇ ਭਰਾ ਨੇ ਨਾਂ ਚਮਕਾਇਆ ਸੀ ਪੰਜਾਬ ਦਾ, ਉਵੇਂ ਹੀ ਪੰਜਾਬ ਦਾ ਤੇ ਆਪਣੇ ਮਾਂ-ਬਾਪ ਦਾ ਨਾਂ ਰੌਸ਼ਨ ਕਰੇ ਔਰ ਤੰਦਰੁਸਤੀਆਂ ਰਹਿਣ ਔਰ ਕਦੇ ਵੀ ਇਸ ਪਰਿਵਾਰ ਦੇ ਉੱਤੇ ਕੋਈ ਮਾੜਾ ਵੇਲਾ ਨਾ ਆਵੇ, ਖੁਸ਼ੀਆਂ ਖੁਸ਼ੀਆਂ ਆਉਣ।
ਹੂੰ ਅਨਮੋਲ ਜੀ, ਕਿੰਨੀ ਕੁ ਖੁਸ਼ੀ ਹੈ? ਤੁਸੀਂ ਵੈਸੇ ਆਪਣੀ ਖੁਸ਼ੀ ਜ਼ਾਹਿਰ ਤਾਂ ਕਰ ਰਹੇ ਹੋ, ਪਰ ਕਿੰਨਾ ਕੁ ਇੱਕ ਤਸਵੀਰ ਨੂੰ ਦੇਖ ਕੇ, ਜਦੋਂ ਤਸਵੀਰ ਪਿਤਾ ਹੋਰਾਂ ਨੇ ਉਹਨਾਂ ਦੇ ਸਾਂਝੀ ਕੀਤੀ ਤਾਂ ਹੱਥ ਦੇ ਵਿੱਚ, ਉਹਨਾਂ ਦੀ ਗੋਦ ਦੇ ਵਿੱਚ ਛੋਟਾ ਸਿੱਧੂ ਮੌਜੂਦ ਸੀ, ਤਾਂ ਉਹਨਾਂ ਗੋਦੀ ਚੁੱਕਿਆ ਹੋਇਆ ਸੀ, ਕਿੰਨੀ ਕੁ ਖੁਸ਼ੀ ਸੀ ਤੁਹਾਨੂੰ?
ਜੀ ਦੇਖੋ, ਮੈਨੂੰ ਇਕੱਲੇ ਨੂੰ ਖੁਸ਼ੀ ਨਹੀਂ, ਪੂਰੇ ਪੰਜਾਬ ਨੂੰ ਖੁਸ਼ੀ ਹੈ, ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ, ਇਕੱਲੇ ਪੰਜਾਬੀਆਂ ਨੂੰ ਨਹੀਂ ਬਲਕਿ ਉਹ ਇਕੱਲੇ ਪੰਜਾਬੀਆਂ ਦਾ ਕਲਾਕਾਰ ਨਹੀਂ ਸੀ, ਉਹਨੇ ਬਹੁਤ ਬਾਰਡਰ ਪਾਰ ਕੀਤੇ ਹੈ, ਗੋਰਿਆਂ ਤੱਕ ਆਪਣੀ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਗਿਆ ਔਰ ਬਹੁਤ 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 ਹੀ ਜ਼ਿਆਦਾ ਖੁਸ਼ੀ ਹੋਈ ਹੈ, ਪੂਰੇ ਪੰਜਾਬ ਨੂੰ ਖੁਸ਼ੀ ਹੋਈ ਹੈ, ਪੂਰੀ ਦੁਨੀਆ ਨੂੰ ਖੁਸ਼ੀ ਹੋਈ ਹੈ।
ਜੀ ਜੀ, ਤਾਂ ਜਿਹੜੇ ਸਿੱਧੂ ਮੂਸੇਵਾਲਾ ਦੇ ਫੈਨਸ ਨੇ ਉਹ ਵੀ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ ਕਿ ਛੋਟਾ ਸਿੱਧੂ ਕਦੋਂ ਹੈ, ਕਿਉਂਕਿ ਖਬਰਾਂ ਤਾਂ ਪਹਿਲਾਂ ਹੀ ਆਉਣੀਆਂ ਸ਼ੁਰੂ ਹੋ ਗਈਆਂ ਸੀ, ਪਰ ਜਦੋਂ ਤੁਸੀਂ ਖਬਰ ਸੁਣੀ ਖਾਸ ਤੌਰ ਤੇ ਤਾਂ ਤੁਹਾਡਾ ਕੀ ਰਿਐਕਸ਼ਨ ਸੀ?
ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਜੀ ਕਿ ਇਸ ਪਰਿਵਾਰ ਦੇ ਵਿੱਚ ਖੁਸ਼ੀ ਆਈ ਹੈ ਔਰ ਪ੍ਰਮਾਤਮਾ ਇਹਨਾਂ ਨੂੰ ਲੰਬੀਆਂ ਉਮਰਾਂ ਬਖਸ਼ੇ ਔਰ ਹਮੇਸ਼ਾ ਤੰਦਰੁਸਤੀਆਂ ਬਖਸ਼ੇ।
ਤੁਹਾਡੇ ਵੀ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਣੀਆਂ ਸਿੱਧੂ ਮੂਸੇਵਾਲੇ ਨਾਲ। ਵੈਸੇ ਕਦਾ ਮੁਲਾਕਾਤ ਹੋਈ ਤੁਹਾਡੀ ਜਾਂ ਮੁਲਾਕਾਤ ਨਾਲ ਕੀ ਗੱਲਾਂ ਬਾਤਾਂ ਹੋਈਆਂ ਸੀ?
ਹਾਂਜੀ, ਮੇਰੇ ਬੜੇ ਦੋ ਤਿੰਨ ਵਾਰੀ ਮੁਲਾਕਾਤ ਹੋਈ ਜੀ। ਬੜੇ ਅਦਬੀ ਸੁਭਾਅ ਦੇ ਮਾਲਕ ਸੀਗੇ, ਬਹੁਤ ਆਪਣੇ ਤੋਂ ਵੱਡੇ ਦੀ ਕਿਵੇਂ ਰਿਸਪੈਕਟ ਕਰਨੀ ਹੈ ਉਹਨਾਂ 'ਚ ਉਹ ਇੱਜ਼ਤ ਕੁੱਟ-ਕੁੱਟ ਕੇ ਭਰੀ ਹੋਈ ਸੀ, ਆਪਣੇ ਪੱਲੇ ਨਾਲ ਬੰਨ੍ਹ ਕੇ ਤੁਰਦੇ ਸੀ ਉਹ ਇੱਜ਼ਤ।
ਜੀ, ਇਸ ਮੌਕੇ ਤੇ ਕੁਝ ਖਾਸ ਤੌਰ ਤੇ ਕੁਝ ਕਹਿਣਾ ਚਾਹੋਗੇ?
ਬਸ ਇਹੀ ਹੈ ਜੀ, ਬਹੁਤ ਬਹੁਤ ਮੁਬਾਰਕਾਂ ਸਿੱਧੂ ਪਰਿਵਾਰ ਨੂੰ ਔਰ ਪ੍ਰਮਾਤਮਾ ਇਸ ਬੱਚੇ ਨੂੰ ਲੰਮੀਆਂ ਉਮਰਾਂ ਬਖਸ਼ੇ, ਤਰੱਕੀਆਂ ਬਖਸ਼ੇ ਤੇ ਵੱਡਾ ਹੋ ਕੇ ਆਪਣੇ ਮਾਂ-ਬਾਪ ਦਾ ਤੇ ਪੰਜਾਬ ਦਾ ਨਾਂ ਰੌਸ਼ਨ ਕਰੇ।
ਜੀ, ਸ਼ੁਕਰੀਆ। ਸੋ ਇਹ ਸੀ ਸਾਡੇ ਨਾਲ ਅਦਾਕਾਰ Karamjit Anmol. Karamjit Anmol ਹੋਰਾਂ ਦਾ ਕਹਿਣਾ ਹੈ ਕਿ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਵਾਂਗ ਹੀ ਛੋਟਾ ਸਿੱਧੂ, ਜਿਸ ਦਾ ਜਨਮ ਹੋਇਆ, ਉਹ ਵੀ ਉਸੇ ਤਰ੍ਹਾਂ ਹੀ ਬੁਲੰਦੀਆਂ ਨੂੰ ਛੂਵੇ ਤੇ ਉਸੇ ਤਰ੍ਹਾਂ ਹੀ ਤਰੱਕੀਆਂ ਕਰੇ ਤੇ ਪੰਜਾਬ ਦਾ ਨਾਮ ਰੋਸ਼ਨ ਕਰੇ। ਦੇਖਦੇ ਰਹੋ pro punjab tv.